ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
वालेकुम।
ਵਾਲੇਕੁਮ ਸਲਾਮ, ਕੀ ਹਾਲ ਹੈ ਜੀ?
और कैसे हो यहाँ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
बढ़िया बढ़िया बढ़िया, बहुत बहुत अच्छा है। आप सुनाओ।
ਵਧੀਆ ਜੀ, ਵਧੀਆ। ਕੀ ਕਰੀ ਜਾਂਦੇ ਹੋ?
बढ़िया। अभी मेरे जैसे बोलो ना, सबको समझ में आती है हिंदी। नहीं नहीं, ਆਪਦੀ ਆਪਾਂ ਆਪਦੀ ਮਾਤਰ ਭਾਸ਼ਾ ਬੋਲਾਂਗੇ।
ਉਹ ਤੁਸੀਂ ਤਾਂ ਬਾਹਲੀਆਂ ਭਾਸ਼ਾਵਾਂ ਬੋਲਦੇ ਹੋ।
ਬੋਲ ਬੋਲ ਬੋਲੋ ਬੋਲੋ, ਹੁਕਮ ਕਰੋ।
ਹੋਰ ਠੀਕ ਠਾਕ ਹੋ ਹੁਣ?
ਹਾਂ, ਵਧੀਆ ਵਧੀਆ। ਨੱਠ ਭੱਜ ਕੇ ਆਏ ਆ, ਫਿਰ ਇੱਥੇ ਆ ਕੇ ਇਹਦੇ ਕੋਲ ਐਕਸਰਸਾਈਜ਼ ਕੀਤੀ ਆ।
ਠੀਕ ਹੈ।
ਹੈਂ, ਇਹਨੇ ਬੰਦੇ ਦੀ ਜ਼ਿੰਦਗੀ ਬਣਾਤੀ।
ਅੱਛਾ ਜੀ।
ਹਾਂ।
ਆਪਣੇ ਵਾਲੇ ਤਾਰੀ ਤੇ?
ਆ ਤਾਰੀ ਨੇ, ਮੈਂ ਤਾਰੀ ਦੀ ਤਾਰੀਫ ਕਰਦਾ।
ਠੀਕ ਹੈ ਜੀ।
ਤਾਰੀ ਨੂੰ ਹੁਣੇ ਮੈਂ ਮੈਂ ਕਿਹਾ ਵੀ ਤੇਰਾ ਧੰਨਵਾਦ ਹੈ।
ਠੀਕ ਹੈ ਜੀ।
ਹਾਂ, ਮੈਂ ਕਿਹਾ ਲੋਕ, ਪਿੰਡ ਦੇ ਲੋਕ ਵੀ ਕਹਿਣ ਲੱਗੇ ਤੇਰੀ ਤੋਰ ਪਹਿਲੀ ਨਹੀਂ ਰਹੀ, ਹੁਣ ਕਹਿੰਦੇ ਨੇ ਬਈ ਯਾਰ ਇਹ।
ਅੱਛਾ, ਹੁਣ ਤੇਰੀ ਤੋਰ ਬਦਲ ਗਈ,
ਹਾਂ, ਫੇਰ ਬਦਲ ਗਈ। ਹੂੰ ਹਾਂ, ਆਨੇ ਵਾਲੀ ਥਾਵੇਂ ਆ ਗਿਆ ਫੇਰ।
ਦੁਬਾਰੇ ਪਹਿਲਾਂ ਵਾਲੀ ਤੋਰ ਹੋ ਗਈ ਜੀ। ਨਾ ਬਾਈ, ਠੀਕ ਹੈ, ਠੀਕ ਹੈ, ਚਲੋ।
ਅਈਂ ਇਹ ਕਹਾਵਤਾਂ ਪਿੰਡਾਂ ਕੇ ਜ਼ਿਆਦਾ ਹੁੰਦੀਆਂ ਨੇ। ਹੈਂ, ਆਨੇ ਵਾਲੀ ਆ ਗਿਆ, ਉਹ ਆ ਗਿਆ, ਇਹ ਆ ਗਿਆ, ਉਹ ਆ ਗਿਆ।
ਠੀਕ ਹੈ ਜੀ।
ਹੈਂ, ਹਾਂ, ਇਹ ਊਂ ਕਿੱਥੇ ਆਉਂਦੀਆਂ ਨੇ ਗੱਲਾਂ, ਸ਼ਹਿਰ 'ਚ ਰਹਿ ਗਏ ਤਾਂ ਸ਼ਹਿਰੀ ਬੋਲੀ ਹੋ ਜਾਂਦੀ ਹੈ।
ਨਹੀਂ, ਠੀਕ ਆ ਸਰ, ਇਹ ਤਾਂ ਠੀਕ ਆ। ਹਾਂ, ਪਿੰਡਾਂ 'ਚ ਰਹਿ ਕੇ ਪੰਜਾਬੀ ਪੇਂਡੂ।
ਹਾਂ, ਇੱਥੇ ਤਾਂ ਠੇਠ ਪੰਜਾਬੀ ਐਨ ਗੂੜ।
ਆਏ ਹਾਏ, ਆਹੀ ਤਾਂ ਫਿਰ ਸਵਾਦ ਆ ਪੰਜਾਬੀ ਦਾ ਜੀ।
ਹਾਂ ਹਾਂ, ਉਹ ਸਵਾਦ ਤਾਂ ਸੀ, ਤਾਂ ਹੀ ਤਾਂ ਇੱਥੇ ਨਜ਼ਾਰੇ ਆਉਂਦੇ ਆ।
ਤਾਈਓ ਤੁਸੀਂ ਪਿੰਡ ਦਾ ਮੋਹ ਹੈ ਤੁਹਾਨੂੰ ਬਣਿਆ ਹੋਇਆ।
ਹਾਂ, ਪਿੰਡ ਦਾ ਪਿੰਡ ਦਾ ਮੋਹ ਤਾਂ ਰਹਿੰਦਾ ਹੀ ਆ।
ਸਹੀ ਗੱਲ ਹੈ ਜੀ।
ਪਿੰਡ ਦੇ ਤੂੰ ਕਿੱਡਾ ਹੀ ਵੱਡਾ ਬੰਦਾ।
ਠੀਕ ਹੈ ਜੀ।
ਹਰ ਬੰਦੇ ਦੀ ਇਹ ਖਾਹਿਸ਼ ਹੁੰਦੀ ਹੈ ਕਿ ਮੇਰੇ ਜਿਹੜੇ ਆਖਰੀ ਸਾਹ ਨੇ ਉਹ ਮੇਰੇ ਜਨਮ ਸਥਾਨ 'ਤੇ ਨਿਕਲਣ।
ਠੀਕ ਹੈ, ਮੇਰੇ ਪਿੰਡ ਮੇਰੇ ਪਿੰਡ 'ਚ ਹੀ ਹੈ ਨਿਕਲਣਾ।
ਇਹ ਕਿਉਂ ਹੁੰਦਾ? ਤਾਂ ਹੀ ਹੁੰਦਾ। ਹਾਂ, ਉਹ ਹੁੰਦਾ।
ਚਲੋ ਠੀਕ ਹੈ ਸਰ, thank you.
Okay ਜੀ, ਬਾਏ। ਆ ਸਕੂਲ ਆ ਨਿਆਣਿਆਂ ਦੀ ਬੱਸ ਆ ਗਈ ਸਕੂਲ ਵਾਲੀ।
ਸਤਿ ਸ਼੍ਰੀ ਅਕਾਲ ਜੀ। ਆਹ ਸਕੂਲ ਬੱਸ ਆ ਗਈ, ਠੀਕ ਹੈ ਜੀ। ਧੰਨਵਾਦ ਸਰ, thank you.